ਭਾਰਤ ਨੇ England ਨੂੰ Dharamshala ਟੈਸਟ ਦੇ ਵਿੱਚ ਇੱਕ ਪਾਰੀ ਅਤੇ ਚੌਂਹਠ ਦੌੜਾਂ ਨਾਲ ਹਰਾ ਕੇ ਇਤਿਹਾਸ ਰਚ ਦਿੱਤਾ ਹੈ। ਇੱਕ ਸੌ ਬਾਰਾਂ ਸਾਲ ਬਾਅਦ ਅਜਿਹਾ ਹੋਇਆ ਜਦੋਂ ਕਿਸੇ ਟੀਮ ਨੇ ਸੀਰੀਜ਼ ਦਾ ਪਹਿਲਾ ਟੈਸਟ ਮੈਚ ਹਾਰਿਆ ਹੋਵੇ ਤੇ ਫਿਰ ਚਾਰ ਇੱਕ ਨਾਲ ਸੀਰੀਜ਼ ਜਿੱਤ ਲਈ ਹੋਵੇ। ਭਾਰਤ ਪਹਿਲਾ ਟੈਸਟ ਮੈਚ ਹਾਰ ਗਿਆ ਸੀ, ਪਰ ਉਸ ਤੋਂ ਬਾਅਦ ਭਾਰਤ ਨੇ ਚਾਰੋਂ ਟੈਸਟ ਮੈਚ ਆਪਣੇ ਨਾਮ ਕਰ ਲਏ, England ਨੂੰ ਮਾਤ ਦਿੱਤੀ। Dharamshala ਟੈਸਟ ਦੇ ਵਿੱਚ England ਦੀ ਦੂਜੀ ਪਾਰੀ ਇੱਕ ਸੌ ਪਚਾਨਵੇਂ ਦੌੜਾਂ ਤੇ ਹੀ ਸਿਮਟ ਗਈ। ਇਸ ਤਰ੍ਹਾਂ ਭਾਰਤ ਨੇ ਇਹ ਮੁਕਾਬਲਾ ਇੱਕ ਪਾਰੀ ਅਤੇ ਚੌਂਹਠ ਦੌੜਾਂ ਨਾਲ ਜਿੱਤ ਲਿਆ। ਇਸ ਟੈਸਟ ਮੈਚ 'ਚ England ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਚੁਣੀ ਸੀ। England ਦੀ ਪੂਰੀ ਟੀਮ ਦੋ ਸੌ ਅਠਾਰਾਂ ਦੌੜਾਂ ਤੇ ਆਊਟ ਹੋ ਗਈ। ਪਹਿਲੀ ਪਾਰੀ ਦੇ ਵਿੱਚ ਭਾਰਤ ਦੇ ਵੱਲੋਂ ਕੁਲਦੀਪ ਯਾਦਵ ਨੇ ਪੰਜ ਅਤੇ ਆਰ ਅਸ਼ਵਿਨ ਨੇ ਚਾਰ ਵਿਕਟ ਲਏ ਸਨ। ਭਾਰਤ ਨੇ ਪਹਿਲੀ ਪਾਰੀ ਦੇ ਵਿੱਚ ਯਸ਼ਸਵੀ ਜਾਇਸਵਾਲ ਅਤੇ ਰੋਹਿਤ ਸ਼ਰਮਾ ਦੇ ਸ਼ਾਨਦਾਰ ਸੈਂਕੜਿਆਂ ਦੀ ਬਦੌਲਤ ਚਾਰ ਸੌ ਸਤੱਤਰ ਦੌੜਾਂ ਬਣਾਈਆਂ। ਪਹਿਲੀ ਪਾਰੀ ਦੇ ਆਧਾਰ ਤੇ ਦੋ ਸੌ ਉਨਾਹਠ ਦੌੜਾਂ ਦੀ ਲੀਡ ਮਿਲੀ। ਦੂਜੀ ਪਾਰੀ 'ਚ ਬੱਲੇਬਾਜ਼ੀ ਕਰਨ ਉਤਰੀ England ਦੀ ਟੀਮ ਇੱਕ ਸੌ ਪਚਾਨਵੇਂ ਦੌੜਾਂ ਤੇ ਢੇਰ ਹੋ ਗਈ। ਅਸ਼ਵਿਨ ਨੇ ਸ਼ਾਨਦਾਰ ਗੇਂਦਬਾਜ਼ੀ ਕਰਦੇ ਹੋਏ ਪੰਜ ਵਿਕਟ ਲਏ। ਕੁਲਦੀਪ ਯਾਦਵ ਤੇ ਜਸਪ੍ਰੀਤ ਬੁਮਰਾਹ ਨੇ ਦੋ ਦੋ ਵਿਕਟ ਲਏ। ਅਸ਼ਵਿਨ ਨੇ ਦੋਵੇਂ ਇਨਿੰਗਜ਼ ਮਿਲਾ ਕੇ ਨੌਂ ਵਿਕਟ ਲਏ।